ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸ, ਮੇਰੇ ਚੈਨਲ ਤੁਹਾਡਾ ਸਾਰਿਆਂ ਦਾ ਸਵਾਗਤ ਜੀ। I hope ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ Ghulam silk ਦੇ ਸੂਟ। ਦੇਖੋ ਜੀ, ਆਫ ਵਾਈਟ ਕਲਰ the bottom ਰਹੂਗੀ, ਆਫ ਕਲਰ ਵਾਈਟ ਕਲਰ ਦਾ ਦੇਖੋ ਇਹ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸ਼ਾਈਨਿੰਗ ਹੈ। ਦੇਖੋ ਇੱਦਾਂ ਪ੍ਰਿੰਟ ਲਾਈਨਿੰਗ ਜੀ ਬਣੀ ਹੋਈ ਹੈ, ਸੌਫਟ ਕੱਪੜਾ ਬਿਲਕੁਲ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਇਹਦੇ ਵਿੱਚ ਆਪਣੇ ਕੋਲ ਤਿੰਨ ਚਾਰ ਕਲਰ ਨੇ, ਆਪਾਂ ਤੁਹਾਨੂੰ ਸਾਰੇ ਹੀ ਦਿਖਾਉਂਦੇ ਹਾਂ। ਇਹ ਵਿਦਆਊਟ ਦੁਪੱਟਾ ਰਹੂਗਾ ਜੀ। ਪ੍ਰਾਈਜ਼ ਹੈਗਾ ਇਹਦਾ ਬਾਰਾਂ ਸੌ ਰੁਪਇਆ। Ghulam silk ਦੇ ਸੂਟ ਨੇ ਜਿਹੜੇ, ਉਹਨਾਂ ਦਾ ਪ੍ਰਾਈਜ਼ ਬਾਰਾਂ ਸੌ ਰਹੂਗਾ। ਆਪਾਂ ਦੋ ਤਿੰਨ ਕਰੇਵ ਵਗੈਰਾ ਦੋ ਤਿੰਨ ਸੂਟ ਦਿਖਾਵਾਂਗੇ ਕੁਆਲਿਟੀ ਉਹਦੇ, ਜਿਹੜਾ ਆਪਾਂ ਬੋਲ ਰਹੇ ਹਾਂ ਉਹੀ ਪ੍ਰਾਈਜ਼ ਹੋਊਗਾ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਦਾ ਲੈ ਕੇ, ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ ਦੁਪੱਟਾ, ਉੱਦਾਂ ਦਾ ਲੈ ਕੇ ਤੁਸੀਂ ਬਹੁਤ ਜ਼ਿਆਦਾ ਸੋਹਣਾ ਸੂਟ ਤਿਆਰ ਹੋਊਗਾ ਇਹ ਛੋਟੇ ਮੋਟੇ ਫੰਕਸ਼ਨ ਤੇ ਪਾ। ਇੱਕ ਇਹਦੇ ਵਿੱਚ ਇਹ ਵਾਲਾ ਯੈਲੋ ਮਸਟਰਡ ਜਿਹਾ ਰਹੂਗਾ ਜੀ। ਮਸਲੀਨ ਦੀਆਂ ਬਾਟਮਾਂ ਰਹਿਣਗੀਆਂ ਇਹਨਾਂ ਨਾਲ, ਬਾਟਮ ਕਰੇਪ ਵਗੈਰਾ ਚ ਨਹੀਂ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਦੇਖੋ ਸਰਦਾਰੀ ਜਿਹੇ ਕਲਰ ਨੇ। ਇੱਕ ਵਾਰ ਇਹਦੇ ਵਿੱਚ ਇਹ ਕਲਰ ਰਹੂਗਾ। ਪ੍ਰਿੰਟ ਦੇਖੋ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇ। ਲਾਈਨਿੰਗ ਪੂਰੇ ਸੂਟ ਦੇ ਉੱਤੇ ਲੱਗੂਗਾ ਜੀ। ਵਿਦਆਊਟ ਦੁਪੱਟਾ ਪ੍ਰਾਈਜ਼ ਹੈਗਾ ਜੀ ਇਹਦਾ ਬਾਰਾਂ ਸੌ ਰੁਪਇਆ। ਇੱਕ ਇਹ ਬਲੈਕ ਕਲਰ ਹੈ, ਇਹ ਕਰੇਵ ਦਾ ਹੈਗਾ ਸੂਟ ਜੀ। ਦੇਖੋ, ਇਹਦਾ ਪ੍ਰਾਈਜ਼ ਰਹੂਗਾ ਚੌਦਾਂ ਸੌ ਰੁਪਇਆ। ਬਹੁਤ ਜ਼ਿਆਦਾ ਸੋਹਣਾ ਕਲਰ ਕੰਬੀਨੇਸ਼ਨ ਹੈ, ਦੇਖੋ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਫਾਈਨ ਕੁਆਲਿਟੀ ਨੇ। ਇਹ ਮੈਲਬਨ ਦਾ ਸੂਟ ਰਹੂਗਾ ਜੀ। ਦੇਖੋ ਬਹੁਤ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਬਲੈਕ ਕਲਰ ਦੇ ਵਿੱਚ। ਇਹਦਾ ਪ੍ਰਾਈਜ਼ ਬਾਰਾਂ ਸੌ ਰਹੂਗਾ ਬਲੈਕ ਵਾਲਾ, ਇਹ ਵਾਲੇ ਬਲੈਕ ਦਾ। ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਵੀਡੀਓ ਵਿੱਚ ਨੰਬਰ ਦਿੱਤਾ ਹੁੰਦਾ, WhatsApp message ਕਰਕੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ। ਇਹ ਵਿਦਆਊਟ ਦੁਪੱਟੇ ਰਹਿਣਗੇ ਜੀ। ਇਹ Ghulam silk ਦਾ ਆਪਾਂ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀ, ਇੱਕ ਇੱਕ ਇਹਦੇ ਵਿੱਚ ਇਹ ਕਲਰ ਹੈ ਗ੍ਰੇ, ਸੇਮ ਹੀ ਡਿਜ਼ਾਈਨ ਹੈ, ਕਲਰ ਕਲਰ ਦਾ ਥੋੜ੍ਹਾ ਜਿਹਾ ਡਿਫਰੈਂਸ ਹੈ। ਦੇਖੋ ਇੱਕ ਇਹ ਆਪਣੇ ਕੋਲੇ ਬਲੈਕ ਕਲਰ ਦਾ ਸੂਟ ਹੋਰ ਰਹੂਗਾ ਜੀ। ਇਹ ਆਲ ਓਵਰ ਸੂਟ ਹੈ, ਦੇਖੋ ਕੋਈ ਨਾਨੀਆਂ ਦਾਦੀਆਂ ਦੇ ਪਾਉਣ ਵਾਸਤੇ। ਇਹ ਵੀ ਦੇਖੋ ਕਿੰਨਾ ਸੋਹਣਾ ਪ੍ਰਿੰਟ ਤੇ ਸਟੱਫ Ghulam silk ਦਾ ਰਹੂਗਾ ਇਹ ਵਾਲਾ ਵੀ ਬਾਰਾਂ ਸੌ ਦੀ ਪ੍ਰਾਈਸਿੰਗ ਦੇ ਵਿੱਚ।
ਵਿਦਆਊਟ ਦੁਪੱਟਾ। ਇੱਕ ਇਹ ਨੈਚ ਇਹ ਕਰੇਬ ਦੇ ਵਿੱਚ, ਸੈਲਫ ਕਰੇਬ ਦੇ ਵਿੱਚ, ਇਹਦੇ ਵਿੱਚ ਸੈਲਫ ਬਣੀ ਹੋਈ ਹੈ। ਕੋਸ਼ਿਸ਼ ਕਰ ਰਹੀ ਹਾਂ ਮੈਂ ਤੁਹਾਨੂੰ ਵੀਡੀਓ ਵਿੱਚ ਪ੍ਰੋਪਰ ਦਿਖਾ ਸਕਾਂ। ਤੇ ਦੇਖੋ, ਇੱਦਾਂ ਸੈਲਫ ਜੇ ਬਣੇ ਹੋਏ ਤੁਹਾਨੂੰ ਦਿਖ ਰਿਹਾ ਹੋਣਾ। ਸਟੱਫ ਬਹੁਤ ਜ਼ਿਆਦਾ ਵਧੀਆ ਫਾਈਨ ਕੁਆਲਿਟੀ ਦਾ ਸਟੱਫ, ਇੱਦਾਂ ਨਹੀਂ ਹੈਗਾ। ਰੰਗ ਰਸੀਆ ਬ੍ਰਾਂਡ ਦੇ ਸੂਟ ਨੇ ਇਹ। ਇੱਕ ਇਹ ਰਹਿ ਗਿਆ ਇਹਦੇ ਵਿੱਚ ਕਰੇਬ ਦੇ ਵਿੱਚ। ਕਰੇਬ ਵਾਲੇ ਸੂਟਾਂ ਦਾ ਇਹ ਇਹਨਾਂ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਰੁਪਇਆ ਵਿਦਆਊਟ ਦੁਪੱਟਾ। ਲਾਈਨਿੰਗ ਲੱਗੂਗੀ ਇਹ ਸੂਟ ਦੇ ਵੀ। ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾ ਰਹੇ, ਸਾਰੇ ਹੀ ਲਾਈਨਿੰਗ ਵਾਲੇ ਦਿਖਾਵਾਂਗੇ। ਇਹ ਪਾਰਟੀ ਵੀਅਰ ਫੰਕਸ਼ਨ ਤੇ ਪਾਉਣ ਵਾਸਤੇ ਇੱਕ ਇਹ ਵਾਲਾ ਆਪਣੇ ਕੋਲੇ ਇਹ ਕਲਰ ਦਾ ਸੂਟ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਤੇ ਬਹੁਤ ਜ਼ਿਆਦਾ ਇੰਗਲਿਸ਼ ਜਿਹੇ ਪ੍ਰਿੰਟ ਦਾ ਸੂਟ ਹੈ। ਵਿਦਆਊਟ ਦੁਪੱਟੇ। ਦੁਪੱਟਾ ਜਿੱਦਾਂ ਦਾ ਤੁਸੀਂ ਲਾਈਕ ਕਰਦੇ ਹੋ, ਸਾਡੇ ਕੋਲੋਂ ਮੰਗਵਾ ਸਕਦੇ ਹੋ। ਡਾਈ ਵਗੈਰਾ ਕਰਾ ਕੇ ਵੀ ਆਪਾਂ ਦੇ ਸਕਦੇ ਹਾਂ। ਜੇ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡਾ ਸੂਟ ਸਟਿਚ ਕਰਾ ਕੇ ਵੀ ਦੇ ਸਕਦੇ ਹਾਂ। ਜੇ ਤੁਸੀਂ ਇੱਦਾਂ ਹੀ ਵਿਦਆਊਟ ਵਿਦਆਊਟ ਦੁਪੱਟਾ ਲਾਈਕ ਕਰਦੇ ਹੋ ਤਾਂ ਆਪਾਂ ਤੁਹਾਨੂੰ ਵਿਦਆਊਟ ਦੁਪੱਟਾ ਵੀ ਤੁਹਾਡੇ ਘਰ ਤੱਕ ਸੂਟ ਪਹੁੰਚਵਾ ਸਕਦੇ। ਤੁਸੀਂ ਜਿੱਥੇ ਵੀ ਬੈਠੇ ਹੋ, ਹਰ ਥਾਂ 'ਤੇ ਤੁਹਾਡਾ ਸੂਟ ਆਪਾਂ ਪਹੁੰਚਾ ਸਕਦੇ ਹਾਂ ਜੀ। ਕੱਪੜੇ ਦੀ ਆਪਣੀ ਫੁੱਲ ਗਰੰਟੀ ਰਹੂਗੀ। ਇੱਦਾਂ ਨਹੀਂ ਹੁੰਦਾ ਵੀ ਆਪਾਂ ਤੁਹਾਨੂੰ ਕੋਈ ਫਾਈਨ ਕੁਆਲਿਟੀ ਦਾ ਕੱਪੜਾ ਨਹੀਂ ਦਿੰਦੇ। ਇੱਦਾਂ ਕੋਈ ਜਿੱਦਾਂ ਹੁਣ ਅੱਜ ਕੱਲ੍ਹ ਬਹੁਤ ਕੱਪੜੇ ਵਿੱਚ ਨਕਲ ਦੋ ਤਿੰਨ ਪ੍ਰਕਾਰ ਦਾ ਕੱਪੜਾ ਆ ਜਾਂਦਾ। ਆਪਣੇ ਕੋਲ ਇਹ ਫਾਈਨ ਕੁਆਲਿਟੀ ਦਾ ਇੱਕ ਇਹ ਵਾਲੇ ਕੋਲ ਆਪਣੇ ਬਲੈਕ ਕਲਰ ਰਹੂਗਾ ਆਪਣੇ ਕੋਲ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਮਸਲੀਨ ਦੀ ਦੇਖੋ ਬਾਟਮ ਰਹੂਗੀ ਇਹਦੇ ਨਾਲ। ਜਿਨ੍ਹਾਂ ਨਾਲ ਮਸਲੀਨ ਦੀ ਬਾਟਮ ਹੈ, ਉਹਨਾਂ ਨਾਲ ਆਪਾਂ ਮਸਲੀਨ ਦੀ, ਜਿਹੜੇ ਨੈਚੁਰਲ ਕਰੇ ਕਰੇਬ ਦੇ ਸੂਟ ਨੇ, ਉਹਨਾਂ ਨਾਲ ਕਰੇਬ ਦੀ ਹੀ ਬਾਟਮ ਰਹੂਗੀ ਜੀ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਪਸੰਦ ਹੈ ਤਾਂ ਤੁਸੀਂ ਮੰਗਵਾ ਸਕਦੇ ਹੋ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਦਾਂ ਵੀ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਤੇ ਲਾਈਕ ਜ਼ਰੂਰ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੇ ਹੋਰ ਵੀ ਆਪਣੇ ਭੈਣ ਭਾਈਆਂ ਕੋਲੇ, ਤੁਸੀਂ ਭੈਣਾਂ ਕੋਲੇ ਸ਼ੇਅਰ ਕਰ ਦੇਣਾ ਵੀਡੀਓ ਤੇ ਆਪਣੇ ਸੂਟ ਦੇਖ ਸਕਣ। ਇਹ ਦੇਖੋ, ਮੈਂ ਤੁਹਾਨੂੰ ਇੱਕ ਵਾਰ ਤੋਂ ਫੇਰ ਝਲਕ ਮਰਾ ਰਹੀ ਹਾਂ, ਸਾਰੇ ਸੂਟ ਦਿਖਾ ਰਹੀ ਹਾਂ। ਜਿਹੜਾ ਵੀ ਸੂਟ ਤੁਸੀਂ ਲੈ ਕੇ ਰੱਖ ਸਕਦੇ ਹੋ ਸਾਡੇ ਕੋਲੋਂ। ਇੱਦਾਂ ਹੀ ਵੀਡੀਓ ਨੂੰ ਪਿਆਰ ਦੇਣ ਲਈ ਸਾਰੇ ਭੈਣ ਭਾਈਆਂ ਦਾ ਦਿਲ ਤੋਂ ਸ਼ੁਕਰੀਆ ਜੀ। ਇੱਦਾਂ ਹੀ ਸਪੋਰਟ ਕਰਦੇ ਰਹਿਣਾ।